Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਦੇ ਵੱਲੋਂ ਸਾਲ 2023 ਦੇ ਦੌਰਾਨ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਜਿਹੜੇ ਆ ਉਹ ਵੱਡੀ ਤਾਦਾਦ ਦੇ ਵਿੱਚ ਪੰਜਾਬੀਆਂ ਨੂੰ ਦਿੱਤੇ ਗਏ ਤੇ ਬਹੁਤ ਜ਼ਿਆਦਾ ਘੱਟ ਰਿਫਿਊਜ਼ਲ ਰੇਟ ਜਿਹੜੀ ਆ ਉਹ ਰਹੀ ਹੈ ਸਾਲ 2023 ਦੇ ਦੌਰਾਨ। ਇਸੇ ਦੌਰਾਨ ਸਾਲ 2024 ਦੇ ਵਿੱਚ ਵੀ ਸਕਸੈਸ ਰੇਟ ਹੁਣ ਤੱਕ ਕਾਫੀ ਜ਼ਿਆਦਾ ਚੰਗਾ ਚੱਲ ਰਿਹਾ ਹੈ। ਬਹੁਤ ਸਾਰੇ ਜਿਹੜੇ ਲੋਕ ਪੰਜਾਬੀ ਆਪਣੇ ਅਪਲਾਈ ਕਰ ਰਹੇ ਹਨ, ਉਹਨਾਂ ਦੇ ਵੀਜ਼ੇ ਤੇ 15 ਤੋਂ 20 ਦਿਨ ਦੇ ਵਿੱਚ ਹੀ ਆ ਰਹੇ ਹਨ। ਸੋ ਇਸੇ ਦੌਰਾਨ ਬਹੁਤ ਸਾਰੇ ਇਮੀਗ੍ਰੇਸ਼ਨ ਮਾਹਰਾਂ ਅਤੇ ਪੰਜਾਬੀਆਂ ਦਾ ਕਹਿਣਾ ਸੀ ਕਿ ਕੈਨੇਡਾ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਟੂਰਿਸਟ ਵੀਜ਼ਾ ਜਾਂ ਫਿਰ ਵਿਜ਼ਟਰ ਵੀਜ਼ੇ ਦੇ ਉੱਤੇ ਵੀ ਰੋਕਾਂ ਲਗਾਈਆਂ ਜਾ ਸਕਣਗੀਆਂ, ਕਿਉਂਕਿ ਕੈਨੇਡਾ ਦੇ ਵੱਲੋਂ ਜਿੱਥੇ ਸਟੂਡੈਂਟ ਵੀਜ਼ੇ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਸੀ, ਕੈਪਿੰਗ ਲਗਾ ਦਿੱਤੀ ਗਈ ਸੀ। ਸੋ ਇਸੇ ਦੌਰਾਨ ਪੰਜਾਬੀਆਂ ਦੇ ਕੁਐਸਚਨ ਸਨ ਕਿ ਹੁਣ visitor ਵੀਜ਼ਾ ਤੇ ਟੂਰਿਸਟ ਵੀਜ਼ੇ ਦੇ ਉੱਤੇ ਵੀ ਰਿਫਿਊਜ਼ਲਾਂ ਆਉਣਗੀਆਂ। ਸੋ ਤੁਹਾਨੂੰ ਦੱਸ ਦਈਏ ਕਿ ਸਕਸੈਸ ਰੇਟ ਇਸੇ ਸਮੇਂ ਵੀ ਜਿਹੜਾ ਹੈ ਉਹ ਕਾਫੀ ਜ਼ਿਆਦਾ ਹਾਈ ਚੱਲ ਰਿਹਾ ਹੈ, ਪਰ ਇਸੇ ਦੌਰਾਨ ਜਿਹੜੇ ਪੰਜਾਬੀਆਂ ਨੇ ਪਹਿਲੀ ਵਾਰ ਟੂਰਿਸਟ ਜਾਂ ਫਿਰ visitor ਵੀਜ਼ਾ ਅਪਲਾਈ ਕਰਨਾ ਹੈ, ਉਹਨਾਂ ਨੂੰ ਬਾਇਓਮੈਟ੍ਰਿਕ ਦੇ ਲਈ ਹੀ ਹੁਣ 15 ਤੋਂ 20 ਦਿਨ ਦਾ ਵੇਟਿੰਗ ਟਾਈਮ ਮਿਲ ਰਿਹਾ ਹੈ। ਇਸ ਤੋਂ ਪਹਿਲਾਂ ਸਾਲ 2024 ਦੇ ਦੌਰਾਨ ਅਤੇ 23 ਦੇ ਦੌਰਾਨ ਜਿਹੜਾ ਇੱਕ ਵੀਕ ਦੇ ਵਿੱਚ ਹੀ ਬਾਇਓਮੈਟ੍ਰਿਕ ਹੋ ਜਾਂਦੇ ਸਨ, 3 ਤੋਂ 4 ਦਿਨਾਂ ਦਾ ਵੀ ਜਿਹੜਾ ਟਾਈਮ ਮਿਲਦਾ ਰਿਹਾ ਹੈ। ਪਰ ਹੁਣ ਜਿਹੜਾ ਬਾਇਓਮੈਟ੍ਰਿਕ ਦਾ ਟਾਈਮ ਹੈ ਕਿਉਂਕਿ ਇਸ ਲਈ ਵਧਿਆ ਹੈ ਕਿਉਂਕਿ ਚੰਡੀਗੜ੍ਹ, ਮੁੰਬਈ ਅਤੇ ਜਿਹੜੀਆਂ ਕਲਕੱਤੇ ਦੀਆਂ ਐਮਬੈਸੀਆਂ ਸਨ ਉਹ ਬੰਦ ਹੋ ਚੁੱਕੀਆਂ ਹਨ, ਜਿਸ ਦੇ ਕਾਰਨ ਹੁਣ ਬਾਇਓਮੈਟ੍ਰਿਕ ਦੇ ਲਈ 15 ਤੋਂ 20 ਦਿਨ ਦਾ ਜਿਹੜਾ ਟਾਈਮ ਲੱਗ ਰਿਹਾ ਹੈ। ਇਸ ਤੋਂ ਇਲਾਵਾ ਪ੍ਰੋਸੈਸਿੰਗ ਟਾਈਮ ਦੇ ਵਿੱਚ ਵੀ ਵਾਧਾ ਹੋਇਆ ਹੈ। ਪ੍ਰੋਸੈਸਿੰਗ ਟਾਈਮ ਇਸ ਸਮੇਂ ਜਿਹੜਾ 30 ਤੋਂ ਲੈ ਕੇ 40 ਦਿਨ ਦੇ ਵਿਚਕਾਰ ਚੱਲ ਰਿਹਾ ਹੈ। ਕਈਆਂ ਨੂੰ 40 ਤੋਂ ਉੱਪਰ ਵੀ ਲੱਗ ਰਹੇ ਹਨ ਤੇ ਕਈਆਂ ਦੇ 40 ਤੋਂ ਜਿਹੜੇ 30 ਤੋਂ ਵਿੱਚ ਵਿੱਚ ਵੀ ਵੀਜ਼ੇ ਜਿਹੜੇ ਆ 30 ਦਿਨਾਂ ਦੇ ਆ ਰਹੇ ਹਨ। ਇਸ ਤੋਂ ਇਲਾਵਾ ਜਿਹੜੇ ਅਸੀਂ ਵੀਜ਼ਾ ਆਉਣ ਤੋਂ ਬਾਅਦ ਆਪਣਾ ਪਾਸਪੋਰਟ ਕੋਰੀਅਰ ਕਰਦੇ ਸਾਂ, ਵੀ ਕੋਰੀਅਰ ਕਰਕੇ ਵੀਜ਼ਾ ਲੈਂਦੇ ਸਾਂ, ਉਸ ਦੇ ਵਿੱਚ ਵੀ ਜਿਹੜਾ ਹੁਣ ਵੱਧ ਟਾਈਮ ਲੱਗ ਰਿਹਾ ਹੈ, 10 ਤੋਂ 15 ਦਿਨਾਂ ਦਾ ਟਾਈਮ ਉਸ ਦੇ ਵਿੱਚ ਵੀ ਲੱਗ ਰਿਹਾ ਹੈ। ਸੋ ਕੁੱਲ ਮਿਲਾ ਕੇ ਜਿਹੜਾ ਆ 2 ਮਹੀਨੇ ਦਾ ਪ੍ਰੋਸੈਸਿੰਗ ਟਾਈਮ ਵੀ ਕਈ ਐਪਲੀਕੇਸ਼ਨਾਂ ਤੇ ਲੱਗ ਰਿਹਾ ਹੈ, ਪਰ ਜਿਹੜਾ ਸਕਸੈਸ ਰੇਟ ਆ ਉਹ ਕਾਫੀ ਜ਼ਿਆਦਾ ਹਾਈ ਚੱਲ ਰਿਹਾ ਹੈ। ਪਹਿਲਾਂ ਦੀ ਤਰ੍ਹਾਂ ਹੀ ਜਿਹੜਾ ਸਾਲ 2023 ਅਤੇ ਸਾਲ 2024 ਦੀ ਸ਼ੁਰੂਆਤ ਦੇ ਵਿੱਚ ਸੀ, ਉਸੇ ਤਰ੍ਹਾਂ ਹੀ ਸਕਸੈਸ ਰੇਟ ਆਮ ਦੀ ਤਰ੍ਹਾਂ ਚੱਲ ਰਿਹਾ, ਜੋ ਕਿ ਵੱਡੀ ਖੁਸ਼ਖਬਰੀ ਹੈ।